ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ। ਸ਼ੇਅਰਾਂ ਦੇ ਨਾਲ ਰਿਲੇਟਡ ਗੱਲਾਂ ਬਾਤਾਂ ਚੱਲਦੀਆਂ ਨੇ ਆਪਣੀਆਂ। ਥੰਬਨੇਲ ਤੋਂ ਥੋੜਾ ਆਈਡੀਆ ਹੋਇਆ ਹੋਊਗਾ ਤੁਹਾਨੂੰ, ਅੱਜ ਦਾ ਆਪਣਾ ਵੀਡੀਓ ਹੈਗਾ ਫਾਰਮਾਸਿਊਟੀਕਲ ਕੰਪਨੀਆਂ ਦੇ ਬਾਰੇ ਚ ਤੇ ਫਾਰਮਾ ਸੈਕਟਰ ਦੇ ਬਾਰੇ ਦੇ ਵਿੱਚ। ਇਹ ਸੈਕਟਰ ਥੋੜਾ ਅਜੀਬ ਆ ਬਾਕੀ ਦੇ ਸੈਕਟਰਸ ਤੋਂ। ਉਹਦਾ ਕਾਰਨ ਇਹ ਹੈ ਕਿ ਇਸ ਸੈਕਟਰ ਦੇ ਵਿੱਚ ਅੱਗੇ ਬਹੁਤ ਅਲੱਗ-ਅਲੱਗ ਚੀਜ਼ਾਂ ਹੋ ਜਾਂਦੀਆਂ। ਜਿਵੇਂ ਆਪਾਂ ਸੀਮੈਂਟ ਕਹਿ ਦਿੰਦੇ ਆ, ਸੀਮੈਂਟ ਸੈਕਟਰ ਆ, ਤਾਂ ਉੱਥੇ ਮੇਨਲੀ ਕੰਪਨੀਆਂ ਸੀਮੈਂਟ ਹੀ ਬਣਾ ਰਹੀਆਂ ਨੇ। ਇੱਥੇ ਫਾਰਮਾ ਦੇ ਵਿੱਚ ਅੱਗੇ ਪਹਿਲਾਂ ਆਪਾਂ ਨੂੰ ਇੰਨੀ ਚੀਜ਼ ਇੱਕ ਸਮਝਣੀ ਚਾਹੀਦੀ ਆ, ਸਪੈਸ਼ਲੀ ਆਪਾਂ ਨੂੰ ਪੰਜਾਬੀਆਂ ਨੂੰ ਜਿਹੜੇ stock market ਦੇ ਵਿੱਚ ਨਵੇਂ ਆਏ ਆ। ਆਪਾਂ ਕਹਿੰਦੇ ਆ ਕਿ ਫਾਰਮਾ ਦੀ ਕੰਪਨੀ ਆ, ਪਰ ਅੰਦਰ ਕੰਮਕਾਰ ਇੰਨੇ ਕੁ ਵੱਖਰੇ ਵੱਖਰੇ ਆ ਤੇ ਉਹ ਚੀਜ਼ ਦਾ ਆਪਾਂ ਨੂੰ ਪਹਿਲਾਂ ਪਤਾ ਹੋਣਾ ਚਾਹੀਦਾ। ਇੱਥੇ ਹਰ ਇੱਕ ਕੰਪਨੀ ਦੂਸਰੀ ਦੀ ਬਿਲਕੁਲ ਕਾਪੀ ਨਹੀਂ ਹੈਗੀ ਕਿ ਹਾਂਜੀ, ਇੱਕ ਆਪਾਂ ਜਿਵੇਂ ਇੱਕ ਜਟਕਾ ਜਿਹਾ ਹਿਸਾਬ ਲਾ ਲੈਂਦੇ ਆ ਕਿ ਜੇ ਫਾਰਮਾ ਦੀਆਂ ਕੰਪਨੀਆਂ ਨੇ ਤਾਂ ਇਹ ਸਿੰਪਲ ਦਵਾਈਆਂ ਹੀ ਬਣਾਉਂਦੀਆਂ ਨੇ ਸਾਰੀਆਂ ਦੀਆਂ ਸਾਰੀਆਂ। ਇਸ ਤਰ੍ਹਾਂ ਨਹੀਂ ਹੈ। ਅਲੱਗ-ਅਲੱਗ ਚੀਜ਼ਾਂ ਦੇ ਵਿੱਚ ਨੇ ਇਹ ਕੰਪਨੀਆਂ ਤੇ ਉਹਨਾਂ ਚੀਜ਼ਾਂ ਦੇ ਜਿਹੜੇ ਮਾਰਜਨ ਨੇ, ਕਿਉਂਕਿ ਅਸਲੀ ਫਰਕ ਪੈਣਾ ਵਾ ਮਾਰਜਨ ਦਾ, ਖੇਡ ਹੈਗੀ ਆ ਮਾਰਜਨ ਦੀ, ਉਹਦਾ ਫਰਕ ਬਹੁਤ ਜ਼ਿਆਦਾ ਆ। ਅੱਜ ਦਾ ਆਪਣਾ ਜਿਹੜਾ ਵੀਡੀਓ ਆ, ਉਹਦੇ 'ਚ ਪਹਿਲਾਂ ਆਪਾਂ ਥੋੜਾ ਜਿਹਾ ਦੇਖ ਲਾਂਗੇ ਕਿ ਫਾਰਮਾ ਸੈਕਟਰ ਦੇ ਅੰਦਰ ਕੀ ਕੀ ਕੰਮਕਾਰ ਨੇ, ਅਲੱਗ-ਅਲੱਗ ਕੰਪਨੀਆਂ ਅਲੱਗ-ਅਲੱਗ ਕੰਮਾਂ ਦੇ ਵਿੱਚ ਨੇ। ਉਹ ਤੋਂ ਬਾਅਦ ਕੁਝ ਕੰਪਨੀਆਂ ਦੀ ਗੱਲ ਕਰਾਂਗੇ ਆਪਾਂ ਤੇ ਜਿਹੜੀਆਂ ਕੰਪਨੀਆਂ ਕੁਝ ਖਾਸ ਨੇ, ਬਾਕੀ ਵੀ ਚੰਗੀਆਂ ਨੇ, ਪਰ ਜਿਹੜੀਆਂ ਦੇ ਬਾਰੇ 'ਚ ਗੱਲ ਕਰਨੀ ਬਣਦੀ ਆ, ਉਹਨਾਂ ਦੇ ਬਾਰੇ 'ਚ ਤੁਹਾਨੂੰ ਪਤਾ ਹੋਣਾ ਚਾਹੀਦਾ। ਇੱਕ ਚੀਜ਼ ਹੋਰ ਹੈਗੀ ਆ ਕਿ ਇਹ ਸਿੰਪਲ ਜਿਹਾ ਮੇਰਾ ਵੀਡੀਓ ਆ, ਇਹ ਸਿਰਫ ਇੱਕ ਐਜੂਕੇਸ਼ਨਲ ਵੀਡੀਓ ਹੈਗਾ ਤੇ ਮੇਰੇ ਕੋਲੇ ਐਡੀਟਰ ਕੋਈ ਨਹੀਂ ਹੈਗਾ ਤੇ ਇੱਕ ਪ੍ਰੋਬਲਮ ਇਹ ਮੇਰੀ ਹਮੇਸ਼ਾ ਰਹੂਗੀ। ਸਪੈਲਿੰਗਸ ਮੈਂ ਤੁਹਾਨੂੰ ਬੋਲ ਦੇਣੇ ਆ, ਨਾਲ ਦੀ ਨਾਲ ਕੰਪਨੀਆਂ ਦੇ ਬੋਲ ਦੂੰਗਾ, ਤਾਂ ਤੁਸੀਂ ਉੱਥੇ ਵੀਡੀਓ ਨੂੰ ਰੋਕ ਕੇ ਜਾਂ ਥੋੜਾ ਸਲੋ ਕਰਕੇ ਸਪੈਲਿੰਗਸ ਲਿਖ ਸਕਦੇ ਹੋ ਕੰਪਨੀਆਂ ਦੇ। ਇਸ ਤੋਂ ਇਲਾਵਾ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਵੀ ਸਾਰੀਆਂ ਕੰਪਨੀਆਂ ਦੇ ਨਾਮ ਲਿਖ ਦੂੰਗਾ। ਪਰ ਇੱਕ ਗਲਤੀ ਕਦੇ ਵੀ ਇਹ ਨਾ ਕਰਿਓ, ਜਿਹੜੀ ਕਿ ਮੋਸਟਲੀ ਲੋਕ ਕਰ ਸਕਦੇ ਆ, ਕਿ ਵੀਡੀਓ ਦੇ ਵਿੱਚ ਸਿੰਪਲ ਉਹ ਦੇਖ ਲਿਆ ਕਿ ਇਹਨਾਂ ਕੰਪਨੀਆਂ ਦੀ ਗੱਲ ਹੋਈ ਆ, ਚੁੱਪ ਕਰਕੇ ਜਾ ਕੇ ਉਹਨਾਂ ਕੰਪਨੀਆਂ ਨੂੰ ਬਾਏ ਕਰ ਲੈਣਾ। ਕਿਉਂਕਿ ਪਹਿਲਾ ਕਾਰਨ ਇਹ ਹੈ, ਮੈਂ ਤੁਹਾਨੂੰ ਬਾਏ ਕਰਨ ਲਈ ਨਹੀਂ ਕਹਿ ਰਿਹਾ, ਮੈਂ ਤੁਹਾਨੂੰ ਸਿਰਫ ਇਹਦੀ ਨੌਲੇਜ ਦੇ ਰਿਹਾ। ਦੂਸਰਾ ਹੈ ਕਿ ਅਲੱਗ-ਅਲੱਗ ਕੰਪਨੀਆਂ ਬਾਰੇ ਅਲੱਗ-ਅਲੱਗ ਤਰ੍ਹਾਂ ਦੀ ਗੱਲਬਾਤ ਹੋਈ ਹੈ। ਹੁਣ ਆਪਾਂ ਸਟਾਰਟ ਕਰਦੇ ਹਾਂ ਜੀ। ਪਹਿਲਾਂ ਆਪਾਂ ਦੇਖਦੇ ਇਹ 6 ਤਰ੍ਹਾਂ ਦੇ ਬਿਜ਼ਨਸ ਨੇ ਟੋਟਲ ਫਾਰਮਾ ਦੇ ਵਿੱਚ। ਸਭ ਤੋਂ ਪਹਿਲਾਂ ਹੈਗਾ ਇੰਟਰਮੀਡੀਏਟਸ। ਬਹੁਤ ਸਾਰੀਆਂ ਇੰਡੀਆ ਦੀਆਂ ਕੰਪਨੀਆਂ ਸਿਰਫ ਇਸ ਬਿਜ਼ਨਸ ਵਿੱਚ ਨੇ ਜਿਹਨੂੰ ਕਹਿੰਦੇ ਆ ਇੰਟਰਮੀਡੀਏਟ। ਹੁਣ ਇੰਟਰਮੀਡੀਏਟ ਕੀ ਆ? ਇੱਕ ਤਰ੍ਹਾਂ ਨਾਲ ਇਹਨਾਂ ਨੂੰ ਦੇਸੀ ਭਾਸ਼ਾ ਦੇ ਵਿੱਚ, ਪੰਜਾਬੀ ਤੇ ਹਿੰਦੀ ਦੇ ਵਿੱਚ ਵੀ ਲੋਕ ਇਹਨਾਂ ਨੂੰ ਕਹਿੰਦੇ ਆ ਚੂਰਨ ਕੰਪਨੀਆਂ। ਇਸ ਤੋਂ ਬਾਅਦ ਦੇਖੋ, ਦਵਾਈਆਂ ਕਿਸ ਚੀਜ਼ ਤੋਂ ਬਣਦੀਆਂ ਨੇ? ਬਹੁਤ ਸਾਰੇ ਕੈਮੀਕਲ ਨੇ ਅਲੱਗ-ਅਲੱਗ, ਪਰ ਉਹ ਕੈਮੀਕਲ ਵੀ ਕਿਵੇਂ ਬਣਦੇ ਆ? ਉਹ ਕੈਮੀਕਲ ਬਣਦੇ ਆ ਇੰਟਰਮੀਡੀਏਟਸ ਤੋਂ। ਤਾਂ ਦੇਖੋ, ਇੱਕ ਹੈਗੀ ਆ ਦਵਾਈ, ਮੰਨ ਲਓ ਗੋਲੀ ਕਹਿ ਲੈਂਦੇ ਆਪਾਂ, ਆਪਾਂ ਲਈ ਕੈਮਿਸਟ ਦੁਕਾਨ ਤੋਂ ਗੋਲੀ, ਉਹ ਹੈਗੀ ਐਂਡ ਪ੍ਰੋਡਕਟ, ਉਹ ਬਣਨੀ ਆ ਫਾਰਮੂਲੇਸ਼ਨ ਤੋਂ। ਫਾਰਮੂਲੇਸ਼ਨ ਤੋਂ ਪਹਿਲਾਂ ਅੱਗੇ API, API ਤੋਂ ਪਹਿਲਾਂ ਆਉਂਦੇ ਆ ਇੰਟਰਮੀਡੀਏਟ। ਦਵਾਈ ਬਣਾਉਣ ਦਾ ਜਿਹੜਾ ਸਭ ਤੋਂ ਪਹਿਲਾ ਸਟੈਪ ਆ ਉਹ ਇਹ ਹੈ। ਇੰਡੀਆ ਦੀਆਂ ਕੰਪਨੀਆਂ ਦੇ ਵਿੱਚ ਹੈਗੀਆਂ, ਕਈ ਇਹਦੇ ਵਿੱਚ ਬਿਲਕੁਲ ਕੰਮ ਨਹੀਂ ਕਰਦੀਆਂ। ਤਾਂ ਅੱਜ ਉਹੀ ਆ, ਇਹ ਚੀਜ਼ਾਂ ਆਪਾਂ ਨੂੰ ਸਮਝਣੀਆਂ ਪੈਣਗੀਆਂ।
ਅਗਲਾ ਆ ਜਾਂਦਾ API, ਉਹਦਾ ਮਤਲਬ ਆ ਐਕਟਿਵ ਫਾਰਮਾ ਇਨਗਰੀਡੀਐਂਟਸ। ਹੁਣ API ਹੁੰਦੇ ਨੇ ਉਹ ਕੈਮੀਕਲਸ, ਇਹ ਅਲੱਗ-ਅਲੱਗ ਚੂਰਨ ਕਹਿ ਦਿੰਦਾ ਮੈਂ, ਉਹਨਾਂ ਚੂਰਨਾਂ ਨੂੰ ਇਕੱਠਾ ਕਰਕੇ ਅਲੱਗ-ਅਲੱਗ ਕੈਮੀਕਲਸ ਬਣਦੇ ਆ। ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਸਿਰਫ APIs ਬਣਾਉਂਦੀਆਂ ਨੇ। ਉਸ ਤੋਂ ਬਾਅਦ ਆ ਜਾਂਦੀ ਆ ਫਾਰਮੂਲੇਸ਼ਨ। ਫਾਰਮੂਲੇਸ਼ਨ ਉਹ ਐਂਡ ਪ੍ਰੋਸੈਸ ਹੈਗਾ ਵਾ ਜਦੋਂ ਇੱਕ ਦਵਾਈ ਨੇ ਬਣ ਕੇ ਤਿਆਰ ਹੋਣਾ। ਅਲੱਗ-ਅਲੱਗ ਕੈਮੀਕਲਸ ਨੂੰ, ਅਲੱਗ-ਅਲੱਗ APIs ਨੂੰ ਇਕੱਠਾ ਕੀਤਾ ਜਾਂਦਾ ਤੇ ਉਹਨਾਂ ਦਾ ਫਿਰ ਕੁਝ ਬਣਾਇਆ ਜਾਂਦਾ, ਪ੍ਰੋਸੈਸਿੰਗ ਕੀਤੀ ਜਾਂਦੀ ਆ। ਕਈ ਕੰਪਨੀਆਂ ਨੇ ਜਿਹੜੀਆਂ ਫਾਰਮੂਲੇਸ਼ਨਸ 'ਚ ਨੇ। ਉਸ ਤੋਂ ਬਾਅਦ ਆਉਂਦੀਆਂ ਨੇ CDMO ਕੰਪਨੀਆਂ, ਕੰਟਰੈਕਟ ਮੈਨੂਫੈਕਚਰਿੰਗ ਡਿਵੈਲਪਮੈਂਟ ਆਰਗੇਨਾਈਜੇਸ਼ਨ। ਹੁਣ ਇਹ ਉਹ ਕੰਪਨੀਆਂ ਹੁੰਦੀਆਂ ਨੇ CDMO ਕੰਪਨੀਆਂ, ਜਿਹੜੀਆਂ ਇੱਕ ਤਰ੍ਹਾਂ ਦੇ ਨਾਲ ਤੁਸੀਂ ਕਹਿ ਲਓ ਕਿ ਕੁਝ ਕ੍ਰੀਏਟਿਵ ਨਹੀਂ ਕਰਦੀਆਂ, ਆਪਣੀ ਕੋਈ ਦਵਾਈ ਨਹੀਂ ਬਣਾਉਂਦੀਆਂ, ਆਪਣੀ ਕੋਈ ਰਿਸਰਚ ਨਹੀਂ ਕਰਦੀਆਂ। ਪਰ ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਕੰਪਨੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦਾ ਫੋਕਸ ਸਿਰਫ ਇਸ ਚੀਜ਼ ਦੇ ਉੱਪਰ ਰਹਿੰਦਾ ਕਿ ਅਸੀਂ ਕੁਝ ਨਵਾਂ ਕ੍ਰੀਏਟ ਕਰੀਏ, ਕੁਝ ਨਵਾਂ ਲੱਭੀਏ। ਉਹ ਟੀਮ ਹੁੰਦੀ ਆ ਬੜੇ ਇੰਟੈਲੀਜੈਂਟ ਲੋਕਾਂ ਦੀ, ਪਰ ਬੜੀ ਛੋਟੀ ਟੀਮ ਹੁੰਦੀ ਆ। ਉਹਨਾਂ ਕੋਲ ਇੰਨਾ ਵੱਡਾ ਤਾਮਝਾਮ ਨਹੀਂ ਹੁੰਦਾ, ਇੰਨੇ ਵਰਕਰ ਨਹੀਂ ਹੁੰਦੇ, ਇੰਨੀਆਂ ਫੈਕਟਰੀਆਂ ਨਹੀਂ ਹੁੰਦੀਆਂ ਕਿ ਉਸ ਪ੍ਰੋਡਕਟ ਨੂੰ ਬਾਅਦ ਦੇ ਵਿੱਚ ਇੱਕ ਮਾਸ ਲੈਵਲ ਦੇ ਉੱਪਰ ਬਹੁਤ ਵੱਡੇ ਲੈਵਲ ਤੇ ਉਹ ਬਣਾ ਸਕਣ। ਸੈਕੰਡਲੀ, ਉੱਥੇ ਉਹਨਾਂ ਦਾ ਮਾਰਜਨ ਬਹੁਤ ਆ, ਉਹਨਾਂ ਨੂੰ ਲੋੜ ਨਹੀਂ ਇੰਨਾ ਵੱਡਾ ਜ਼ਮੀਨਾਂ ਖਰੀਦ ਕੇ ਇੰਨੇ ਪੈਸੇ ਲਾਉਣ ਦਾ, ਉਹ ਚਾਹੁੰਦੇ ਵੀ ਨਹੀਂ ਉਹ ਕਰਨਾ। ਜਿਹੜੇ ਫੀਲਡ 'ਚ ਹੈਗੇ ਉੱਥੇ ਟਿਕੇ ਰਹਿਣਾ ਚਾਹੁੰਦੇ ਆ। ਤਾਂ ਉਹ ਫਿਰ ਕੀ ਕਰਦੇ ਆ? ਉਹ ਅੱਗੇ ਠੇਕੇ ਦਿੰਦੇ ਆ। ਆਪ ਉਹਨਾਂ ਨੇ ਕੋਈ ਇੱਕ ਬਹੁਤ ਵਧੀਆ ਕੈਮੀਕਲ ਬਣਾ ਲਿਆ ਜਿਹਦੇ ਨਾਲ ਕਿ ਭਵਿੱਖ ਦੇ ਵਿੱਚ ਫਲਾਣੀ ਬਿਮਾਰੀ ਤੋਂ ਰਾਹਤ ਮਿਲੂਗੀ, ਉਹ ਫਿਰ ਅੱਗੇ ਇਹਨਾਂ ਕੰਪਨੀਆਂ ਨੂੰ, ਉਹ ਵੀ ਸਪੈਸ਼ਲੀ ਇੰਡੀਆ ਤੇ ਚਾਈਨਾ ਦੇ ਵਿੱਚ, ਕਿਉਂਕਿ ਇੱਥੇ ਲੇਬਰ ਬਹੁਤ ਸਸਤੀ ਆ ਤੇ ਜਿਹੜੀ ਕੋਸਟ ਆ ਪ੍ਰੋਡਕਟ ਦੀ ਉਹ ਬੜੀ ਬਹੁਤ ਘੱਟ ਆ ਯੂਰਪ ਅਮਰੀਕਾ ਦੇ ਮੁਕਾਬਲਤਨ, ਤਾਂ ਇਹਨਾਂ ਕੰਪਨੀਆਂ ਨੂੰ ਠੇਕੇ ਦੇ ਦਿੰਦੀਆਂ ਨੇ। ਉਹ ਕੰਪਨੀਆਂ ਨੇ CDMO ਕੰਪਨੀਆਂ। ਫਿਰ ਆ ਜਾਂਦੀਆਂ NCE ਕੰਪਨੀਆਂ, ਨਿਊ ਕੈਮੀਕਲ ਐਂਟੀਟੀ। ਇਹ ਨੇ ਉਹ ਕੰਪਨੀਆਂ ਜਿਹੜੀਆਂ ਕੁਝ ਨਵਾਂ ਲੱਭਦੀਆਂ ਨੇ, ਕੋਈ ਵੀ ਨਵੀਂ ਪ੍ਰੋਡਕਟ ਨੂੰ ਦੇ ਉੱਪਰ ਰਿਸਰਚ ਕਰਦੀਆਂ ਨੇ ਤੇ ਕੁਝ ਨਵਾਂ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੀਆਂ ਨੇ। ਕੁਝ ਕੰਪਨੀਆਂ ਇਹਨਾਂ ਦੇ ਵਿੱਚ ਨੇ। ਹੁਣ ਆ ਜਾਂਦੀਆਂ ਬਿਲਕੁਲ ਲਾਸਟ ਦੇ ਵਿੱਚ ਡੋਮੈਸਟਿਕ ਫਾਰਮਾ ਕੰਪਨੀਆਂ। ਇਹ ਕੀ ਕਰਦੀਆਂ ਨੇ? ਆਪਣੀ ਬ੍ਰਾਂਡਡ ਫਾਰਮੂਲੇਸ਼ਨ ਨੂੰ ਤਿਆਰ ਕਰਦੀਆਂ ਨੇ, APIs ਨੂੰ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਸਪੈਸ਼ਲੀ ਚਾਈਨਾ ਤੋਂ ਹੀ ਇੰਪੋਰਟ ਕਰਦੀਆਂ ਨੇ। ਇਹ ਉਹ ਨੇ। ਬਹੁਤ ਸਾਰੀਆਂ ਇਹਨਾਂ ਦੇ ਵਿੱਚੋਂ ਕੰਪਨੀਆਂ, ਜਿੰਨੀਆਂ ਤੁਸੀਂ ਇੰਡੀਆ ਦੇ ਵਿੱਚ ਫਾਰਮਾ ਦੀ ਜੇ ਲਿਸਟ ਕੱਢੋਗੇ ਤਾਂ ਉਹ ਸਿਰਫ ਇੱਕ ਇੱਕ ਸੈਕਟਰ ਦੇ ਵਿੱਚ ਹੀ ਨੇ, ਇੱਕ ਇੱਕ ਫੀਲਡ 'ਚ ਨੇ। ਪਰ ਇਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਇਹੋ ਜਿਹੀਆਂ ਨੇ ਜਿਹੜੀਆਂ ਇਹਨਾਂ ਦੇ ਵਿੱਚੋਂ ਤਿੰਨ ਜਾਂ ਚਾਰ ਫੀਲਡ ਦੇ ਵਿੱਚ ਕੰਮ ਕਰ ਰਹੀਆਂ। ਇੱਕ ਐਗਜ਼ਾਮਪਲ ਉਹਨਾਂ ਦੇ ਵਿੱਚੋਂ ਡਿਵਿਸ ਲੈਬ ਦੀ ਆ। ਡਿਵਿਸ ਲੈਬ ਦਾ 50% ਕੰਮ ਫਾਰਮੂਲੇਸ਼ਨ ਦੇ ਵਿੱਚ ਆ ਤੇ ਉਸ ਤੋਂ ਬਾਅਦ ਉਹਨਾਂ ਦਾ ਬਹੁਤ ਸਾਰਾ ਕੰਮ ਹੈਗਾ API ਦੇ ਵਿੱਚ। ਤਾਂ ਇਹ ਹੋ ਗਿਆ ਇੱਕ ਮੇਨ, ਮਤਲਬ ਇੱਕ ਜਨਰਲ ਆਈਡੀਆ, ਅੱਜ ਤੁਹਾਨੂੰ ਮੈਂ ਇਹ ਚੀਜ਼ ਦੱਸੀ। ਹੁਣ ਆਪਾਂ ਗੱਲ ਕਰਦੇ ਹਾਂ ਤੁਹਾਡੇ ਇੱਕ ਮੇਨ ਕੰਮ ਦੀ। ਤਾਂ ਮੈਨੂੰ ਪਤਾ ਤੁਹਾਨੂੰ ਉਹਦੇ 'ਚ ਜ਼ਿਆਦਾ ਇੰਟਰਸਟ ਹੈਗਾ ਵਾ ਉਹ ਸੁਣਨਾ ਕਿ ਪਹਿਲਾਂ ਸਾਨੂੰ ਇੱਕ ਕੰਪਨੀ ਦਾ ਨਾਮ ਤੂੰ ਦੱਸ ਦੇ, ਕਿ ਕਿਹੜੀ ਕੰਪਨੀ ਜ਼ਿਆਦਾ ਵਧੀਆ ਹੈਗੀ ਆ। ਪਰ ਫਿਰ ਵੀ ਆਪਾਂ ਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ, ਜਿਹੜੇ ਬਿਜ਼ਨਸ ਵਿੱਚ ਆ ਉਹਦੀ ਕੱਲੀ ਕੱਲੀ ਗੱਲ, ਉਹਦੀ ਹਰ ਇੱਕ ਰਗ ਨਾਲ ਆਪਾਂ ਜੇ ਵਾਕਿਫ ਨਹੀਂ ਹੈਗੇ, ਕਿਤੇ ਨਾ ਕਿਤੇ ਆਪਾਂ ਖਤਾ ਖਾਵਾਂਗੇ ਹੀ ਖਾਵਾਂਗੇ। ਤਾਂ ਅੱਜ ਮੈਂ ਕੁਝ ਇੱਕ ਕੰਪਨੀਆਂ ਇਹੋ ਜਿਹੀਆਂ ਲੈ ਕੇ ਆਇਆ ਵਾਂ ਜਿਹੜੀਆਂ ਕਿ ਕੁਝ ਖਾਸ ਸਪੈਸ਼ਲ ਨੇ। ਉਹਨਾਂ ਦੇ ਵਿੱਚ ਸਭ ਤੋਂ ਪਹਿਲੀ ਕੰਪਨੀ ਜਿਹਦਾ ਮੈਂ ਜ਼ਿਕਰ ਕਰਦਾ ਜਿੱਥੇ, ਉਹ ਹੈਗੀ ਆ ਆਰਤੀ ਫਾਰਮਾ। ਆਰਤੀ ਫਾਰਮਾ ਮੇਨਲੀ ਹੈਗੀ ਆ APIs ਦੇ ਵਿੱਚ, ਤੇ ਕੁਝ API ਇਹਨਾਂ ਦੇ ਇੰਨੇ ਕੁ ਜ਼ਿਆਦਾ ਮਹਿੰਗੇ ਆ, ਉਹ ਇੰਨੇ ਕੁ ਇੰਪੋਰਟੈਂਟ ਨੇ ਦਵਾਈਆਂ ਦੇ ਲਈ, ਉਹਨਾਂ ਦੀ ਜਿਹੜੀ ਕਾਸਟ ਆ, ਜਿਸ ਮਤਲਬ ਰੇਟ ਦੇ ਉੱਪਰ ਉਹ ਵਿਕਦੇ ਆ, ਉਹ 1 ਕਿਲੋ $6000 ਦੇ ਵਿੱਚ ਵਿਕਦਾ ਵਾ ਉਹਨਾਂ APIs ਦਾ। ਮੇਨਲੀ ਕਿੱਥੇ ਵਿਕਦਾ ਵਾ? ਅਮਰੀਕਾ ਦੇ ਵਿੱਚ। ਕੰਪਨੀ ਦਾ ਨਾਮ ਹੈ ਆਰਤੀ ਫਾਰਮਾ, AARTI, ਫਿਰ ਫਾਰਮਾ PHARMA। ਉਸ ਤੋਂ ਬਾਅਦ ਅਗਲੀ ਕੰਪਨੀ ਹੈਗੀ ਆ ਜੀ blue jet pharma, BLUE blue, J J for jug, JET pharma, blue jet pharma. ਇਹ ਹੈਗੀ ਆ ਇੰਟਰਮੀਡੀਏਟਸ ਦੀ ਕੰਪਨੀ, ਚੂਰਨ ਕੰਪਨੀ ਆ ਇਹ। ਪਰ ਕੁਝ ਇੱਕ ਇਹੋ ਜਿਹੇ ਚੂਰਨ ਨੇ ਜਿਹੜੇ ਕੁਝ ਖਾਸ ਦਵਾਈਆਂ ਦੇ ਵਿੱਚ ਵਰਤੇ ਜਾਂਦੇ ਆ, ਉਹਨਾਂ ਦੇ ਵਿੱਚ ਬਲੂ ਜੈਟ ਫਾਰਮਾ ਇੰਡੀਆ ਦੀ ਨਹੀਂ, ਪੂਰੀ ਦੁਨੀਆ ਦੀ ਸਭ ਤੋਂ ਹੀ ਵੱਡੀ ਕੰਪਨੀ ਆ, ਪੂਰੀ ਦੁਨੀਆ ਦੀ। ਤੇ ਉਹ ਇਹੋ ਜਿਹੇ ਇੰਟਰਮੀਡੀਏਟਸ ਨੇ ਜਿਹਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਪਲੇਅਰ ਹੀ ਟੋਟਲ ਹੈਗੇ ਆ 4 ਪੂਰੀ ਦੁਨੀਆ 'ਚ। ਅਗਲੀ ਗੱਲ ਦੱਸ ਦਿੰਦਾ ਤੁਹਾਨੂੰ ਮੈਂ ਇਹਦੇ ਬਾਰੇ, ਜਿਹੜੇ ਉਹ ਚੂਰਨ ਨੇ ਉਹ ਇੰਨੇ ਕੁ ਜ਼ਰੂਰੀ ਨੇ, ਉਹ ਕਿੱਥੇ ਵਰਤੇ ਜਾਂਦੇ ਆ? ਉਹ ਐਕਸ-ਰੇ ਦੇ ਵਿੱਚ ਤੇ ਇਮੇਜਿੰਗ ਦੇ ਵਿੱਚ ਵਰਤੇ ਜਾਂਦੇ ਆ। ਹੁਣ ਤੁਸੀਂ ਆਪੇ ਹੀ ਹਿਸਾਬ ਲਾ ਲਓ ਕਿ ਜਿਹੜਾ ਐਕਸ-ਰੇ ਆ ਉਹ ਕਿੰਨਾ ਕੁ ਇੰਪੋਰਟੈਂਟ ਆ, ਕਿੰਨੇ ਲੋਕ, ਕਿੰਨੀਆਂ ਡੇਲੀ ਆਪਣਾ ਐਕਸੀਡੈਂਟ ਹੁੰਦੇ ਆ, ਤੇ ਹੁਣ ਤਾਂ ਜੱਟਾਂ ਵਾਲੇ ਗਾਣਿਆਂ ਦੇ ਕਰਕੇ ਲੜਾਈਆਂ ਵੀ ਬੜੀਆਂ ਨੇ, ਤਾਂ ਉੱਥੇ ਵੀ ਹੱਡੀਆਂ ਬਹੁਤ ਟੁੱਟਦੀਆਂ ਨੇ ਤੇ ਐਕਸ-ਰੇ ਦੀ ਲੋੜ ਬਹੁਤ ਪੈਂਦੀ ਆ। ਤਾਂ ਇੱਕ ਤਰ੍ਹਾਂ ਸਮਝ ਲਓ ਵੀ ਆਪਣੇ ਜਿਹੜੇ ਗਾਇਕ ਨੇ ਪੰਜਾਬੀ, ਉਹ ਅਸਲ ਦੇ ਵਿੱਚ ਬਲੂ ਜੈਟ ਫਾਰਮਾ ਦੇ ਲਈ ਬੜਾ ਸੋਹਣਾ ਕੰਮ ਕਰ ਰਹੇ ਆ। ਤਾਂ ਚਲੋ ਇਹ ਇੱਕ ਅੱਡ ਗੱਲ ਹੋ ਗਈ, ਅੱਡ ਖਿਆਲ ਹੋ ਗਿਆ ਨਾ। ਪਰ ਹੁਣ ਤੁਸੀਂ ਸਮਝ ਗਏ ਕਿ ਬਲੂ ਜੈਟ ਫਾਰਮਾ ਇੱਕ ਇੰਨੀ ਕੁ ਜ਼ਿਆਦਾ ਇੰਪੋਰਟੈਂਟ ਕੰਪਨੀ। ਹੁਣ ਅਗਲੀ ਚੀਜ਼ ਹੈਗੀ ਆ NCE ਕੰਪਨੀਆਂ ਦੀ, ਨਿਊ ਕੈਮੀਕਲ ਐਂਟੀਟੀ। ਇਹ ਉਹ ਕੰਪਨੀਆਂ ਨੇ ਜਿਨ੍ਹਾਂ ਕੋਲੇ ਆਪਣਾ ਕੋਈ ਬਹੁਤ ਜ਼ਿਆਦਾ ਲਾਮ ਲਸ਼ਕਰ ਨਹੀਂ ਹੈ, ਤਾਮਝਾਮ ਨਹੀਂ ਹੈ, ਇਹ ਸਿਰਫ ਆਪਣੀ ਛੋਟੀ ਜਿਹੀ ਟੀਮ ਦੇ ਨਾਲ ਕੁਝ ਨਵਾਂ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੀਆਂ ਨੇ। ਹੁਣ ਇਹਨਾਂ ਕੰਪਨੀਆਂ ਦੇ ਵਿੱਚ ਕੀ ਹੁੰਦਾ, ਜੇ ਇਹਨਾਂ ਨੂੰ ਕੁਝ ਨਾ ਲੱਭੇ, ਨਵਾਂ ਕੁਝ ਨਾ ਲੱਭੇ, ਤਾਂ ਸਾਲਾਂ ਨਾ ਲੱਭੇ, ਹੋ ਸਕਦਾ 5 ਸਾਲ ਵੀ ਨਿਕਲ ਜਾਣ, ਪਰ ਜਦੋਂ ਇਹਨਾਂ ਨੂੰ ਕੁਝ ਨਵਾਂ ਲੱਭਣਾ ਵਾ ਤਾਂ ਇੱਕਦਮ ਹੀ ਇਹਨਾਂ ਦਾ ਪ੍ਰੋਫਿਟ ਬਹੁਤ ਜ਼ਿਆਦਾ ਵਧਣਾ, ਉਹ ਰਿਫਲੈਕਟ ਹੋਣਾ ਇਹਨਾਂ ਦੇ ਸ਼ੇਅਰ ਪ੍ਰਾਈਸ ਦੇ ਉੱਪਰ। ਇਹ ਕੰਪਨੀਆਂ ਨੇ ਇੱਕਦਮ ਜਦੋਂ ਜਾਗਣਗੀਆਂ ਤਾਂ ਫਿਰ ਕਮਲ ਪਾ ਦੇਣਗੀਆਂ, ਜਦੋਂ ਸੌਂ ਜਾਣਗੀਆਂ ਤਾਂ ਫਿਰ ਟੋਟਲੀ ਸੌਂ ਜਾਣਗੀਆਂ। ਹੁਣ ਮੈਂ ਤੁਹਾਨੂੰ ਉਹਨਾਂ ਦੀ ਲਿਸਟ ਦੇ ਦਿੰਦਾ। ਕੁਝ ਕੰਪਨੀਆਂ ਸਿਰਫ ਇਹੀ ਕੰਮ ਕਰਦੀਆਂ ਨੇ, NCE ਦਾ, ਨਵੇਂ ਕੈਮੀਕਲ ਲੱਭਣ ਦਾ। ਉਹ ਹੈਗੀਆਂ ਨੇ Orchid Pharma, ORCHID ORCHID, Orchid Pharma। ਦੂਸਰੀ ਹੈਗੀ ਆ ਵੋਕਹਾਰਡ, WOCKHARDT। ਅਗਲੀ ਕੰਪਨੀ ਹੈਗੀ ਆ ਸਪਾਰਕ, ਸਨ ਫਾਰਮਾ ਐਡਵਾਂਸਡ ਕੰਪਨੀ ਦੇ ਨਾਮ ਦੇ ਉੱਪਰ ਹੈਗੀ ਆ, SUN Sun, PHARMA Pharma, ADVANCED, Sun Pharma Advanced। ਇੱਕ ਹੋਰ ਕੰਪਨੀ ਹੈਗੀ ਆ ਸੁਵੇਨ ਲਾਈਫ ਸਾਇੰਸ, SUVEN Suven, LIFE Life, SCIENCE। ਤਾਂ ਇਹ ਉਹ ਚਾਰ ਪੰਜ ਕੰਪਨੀਆਂ ਨੇ ਜਿਹੜੀਆਂ ਇਸ ਫੀਲਡ 'ਚ ਕੰਮ ਕਰਦੀਆਂ। ਅਗਲੀ ਇੰਪੋਰਟੈਂਟ ਕੰਪਨੀ ਹੈਗੀ ਆ ਡਿਵਿਸ ਲੈਬ, DIVIS, Divis lab. ਇੱਕ API ਆ, ਉਹਦਾ ਨਾਮ ਹੈ ਨੈਪਰੋਕਸੀਨ। ਨੈਪਰੋਕਸੀਨ ਬਣਾਉਣ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਡਿਵਿਸ ਲੈਬ ਸਭ ਤੋਂ ਵੱਡੀ ਕੰਪਨੀ ਆ। ਇੰਡੀਆ ਦੀ ਮਾਰਕੀਟ ਲੀਡਰ ਨਹੀਂ, ਪੂਰੀ ਦੁਨੀਆ ਦੀ ਮਾਰਕੀਟ ਲੀਡਰ ਕੰਪਨੀ ਆ ਡਿਵਿਸ ਲੈਬ। ਅਗਲੀ ਚੀਜ਼ ਇਹ ਆ, ਖਾਸ ਹੈਗੀ ਆ ਡਿਵਿਸ ਲੈਬ ਬਾਰੇ, ਇਹ ਕੰਪਨੀ ਮਸ਼ਹੂਰ ਆ ਕਿਸੇ ਵੀ ਪ੍ਰੋਡਕਟ ਨੂੰ ਇੰਨੇ ਕੁ ਸਸਤੇ ਰੇਟ ਦੇ ਉੱਪਰ ਬਣਾਉਣ ਦੇ ਲਈ ਕਿ ਹੋਰ ਕੋਈ ਕੰਪਨੀ ਪੂਰੀ ਦੁਨੀਆ ਦੀ ਓਨੀ ਸਸਤੀ ਚੀਜ਼ ਬਣਾ ਨਹੀਂ ਸਕਦੀ। ਉਹਦੇ 'ਚ ਇਹਨਾਂ ਨੂੰ ਫਿਰ ਫਾਇਦਾ ਕੀ ਹੁੰਦਾ? ਇੱਕ ਤਾਂ ਇਹਨਾਂ ਨੂੰ ਹੀ ਕੰਟਰੈਕਟ ਮਿਲਦੇ ਆ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਇਹਨਾਂ ਨੇ ਉਹਨਾਂ ਕੰਪਨੀਆਂ ਨੂੰ ਬਹੁਤ ਸਸਤੀ ਚੀਜ਼ ਦੇ ਦੇਣੀ ਆ। ਦੂਸਰਾ ਇਹ ਹੈਗਾ ਇਹਨਾਂ ਦੇ ਮਾਰਜਨ। ਜਦੋਂ ਜਿਹੜੀ ਚੀਜ਼ ਮੈਂ ਵੇਚ ਰਿਹਾ, ਜੇ ਮੈਂ ਖੁਦ ਹੀ ਉਹ ਇੰਨੀ ਸਸਤੀ ਬਣਾ ਸਕਦਾ, ਤਾਂ ਉਹਦੇ ਨਾਲ ਫਾਇਦਾ ਕੀ ਆ? ਕਦੇ ਨਾ ਕਦੇ ਕਿਸੇ ਵੀ ਕਾਰਨ ਕਰਕੇ ਜੇ ਉਸ ਪ੍ਰੋਡਕਟ ਦੇ ਰੇਟ ਬਹੁਤ ਜ਼ਿਆਦਾ ਵੀ ਘਟ ਜਾਣਗੇ, ਡਿਵਿਸ ਲੈਬ ਨੂੰ ਫੇਰ ਵੀ ਫਾਇਦਾ ਹੁੰਦਾ ਰਹਿੰਦਾ, ਕਿਉਂਕਿ ਇਹਨਾਂ ਨੂੰ ਬਣੀ ਹੀ ਇੰਨੀ ਸਸਤੀ ਆ। ਓਵਰਆਲ ਮਾਰਜਨ ਪੂਰੀ ਫਾਰਮਾ ਇੰਡਸਟਰੀ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਰਹਿੰਦੇ ਆ, ਉਹ ਡਿਵਿਸ ਲੈਬ ਦੇ ਰਹਿੰਦੇ ਆ। 25 ਤੋਂ 30% ਦੇ ਨੇੜੇ ਤੇੜੇ ਦੇ ਇਹਨਾਂ ਦੇ ਮਾਰਜਨ ਚੱਲਦੇ ਆ ਡਿਵਿਸ ਲੈਬ ਤੇ। ਹੁਣ ਆਪਾਂ ਗੱਲ ਕਰਦੇ ਆ ਇੱਕ ਹੋਰ ਬਿਜ਼ਨਸ ਦੀ। ਉਸ ਬਿਜ਼ਨਸ ਨੂੰ ਕਿਹਾ ਜਾਂਦਾ ਫਸਟ ਟੂ ਫਾਈਲ ਬਿਜ਼ਨਸ। ਇਹ ਬਿਜ਼ਨਸ ਕੀ ਆ? ਕਈ ਕੰਪਨੀਆਂ ਕੀ ਕੰਮ ਕਰਦੀਆਂ ਨੇ, ਕਿਸੇ ਇੱਕ NCE company ਦੇ ਨਾਲ ਕੰਟਰੈਕਟ ਕਰ ਲੈਂਦੀਆਂ ਨੇ 18 ਤੋਂ 30 ਮਹੀਨੇ ਦਾ। ਉਹਨਾਂ ਨੂੰ ਕਹਿੰਦੀਆਂ ਕਿ ਜਿਹੜਾ ਤੁਹਾਡਾ ਕੈਮੀਕਲ ਹੈਗਾ, ਉਹਨੂੰ ਅਸੀਂ ਵੇਚਾਂਗੇ, ਅਸੀਂ ਬਣਾਵਾਂਗੇ ਤੇ ਅਸੀਂ ਵੇਚਾਂਗੇ। ਉਹਨਾਂ ਨਾਲ ਇੱਕ ਸਿੱਧਾ ਸਿੱਧਾ ਠੇਕਾ ਕੀਤਾ ਜਾਂਦਾ ਕਿ ਤੁਹਾਨੂੰ ਸਿੱਧੇ ਸਿੱਧੇ ਅਸੀਂ ਇੰਨੇ ਪੈਸੇ ਦਵਾਂਗੇ। ਉਸ ਤੋਂ ਬਾਅਦ ਉਹਨੇ ਪੀਰੀਅਡ ਦੇ ਲਈ ਇਹ ਕੰਪਨੀਆਂ ਉਸ ਦਵਾਈ ਨੂੰ ਬਹੁਤ ਜ਼ਿਆਦਾ ਮਹਿੰਗੇ ਰੇਟ ਤੇ ਵੇਚਦੀਆਂ ਫਿਰ। ਕਿਉਂ? ਕਿਉਂਕਿ NCE ਕੰਪਨੀਆਂ ਦਾ ਕੰਮ ਕੀ ਆ? ਉਹ ਕੋਈ ਨਵੀਂ ਦਵਾਈ ਆ, ਨਵਾਂ ਕੈਮੀਕਲ ਆ, ਉਹਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਆ ਤੇ ਉਹਨੂੰ ਫਿਰ ਇੱਕ ਤਰ੍ਹਾਂ ਕਹਿ ਲਓ ਕਿ ਲੱਗਦੀ ਲਾਉਂਦੇ ਉੱਥੇ। ਉਹਦੇ ਵਿੱਚ ਇੰਡੀਆ ਦੀ ਇੱਕ ਕੰਪਨੀ ਆ ਨੈਟਕੋ ਫਾਰਮਾ, NATCO, ਨੈਟਕੋ ਫਾਰਮਾ। ਇੱਕ ਡਰੱਗ ਹੁਣੇ ਆਈ ਆ, ਉਹਦਾ ਨਾਮ ਆ ਸਿਮਾਗਲੂਟਾਈਡ, ਅਮਰੀਕਾ ਦੀ। Weight loss ਦੀ ਇਹ ਡਰੱਗ ਹੈਗੀ ਆ ਤੇ ਬਹੁਤ ਦੁਨੀਆ ਦੀਆਂ ਸਭ ਤੋਂ ਜ਼ਿਆਦਾ ਵਿਕਣ ਵਾਲੀਆਂ ਦਵਾਈਆਂ ਦੇ ਵਿੱਚੋਂ ਇੱਕ ਹੈਗੀ ਆ ਸਿਮਾਗਲੂਟਾਈਡ, ਸਪੈਸ਼ਲੀ ਅਮਰੀਕਾ ਦੇ ਵਿੱਚ। ਅਮਰੀਕਾ ਦੇ ਵਿੱਚ ਇੱਕ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਲੋਕਾਂ ਨੂੰ ਹੈਗੀ ਆ ਮੋਟਾਪੇ ਦੀ ਪ੍ਰੋਬਲਮ। ਇਸ ਕਰਕੇ ਸਿਮਾਗਲੂਟਾਈਡ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਆ। ਨੈਟਕੋ ਫਾਰਮਾ ਨੇ ਹੁਣ ਕੀ ਕੀਤਾ?
2027 ਤੋਂ ਮੇਰੇ ਖਿਆਲ ਚ ਇਹਨਾਂ ਨੇ ਆਪਣਾ ਕੰਟਰੈਕਟ ਸ਼ੁਰੂ ਕੀਤਾ ਹੋਇਆ ਸਿਮਾਗਲੂਟਾਈਡ ਦੇ ਨਾਲ। ਤਾਂ 2027 ਤੋਂ ਲੈ ਕੇ ਅਗਲੇ ਕੁਝ ਟਾਈਮ ਦੇ ਲਈ ਨੈਟਕੋ ਫਾਰਮਾ ਇਸ ਦਵਾਈ ਨੂੰ ਵੇਚੂਗੀ। ਤਾਂ ਇੱਕ ਆ ਮੈਂ ਤੁਹਾਨੂੰ ਕੰਪਨੀ ਹੋਰ ਦੱਸੀ ਆ ਫਾਰਮਾ ਸੈਕਟਰ ਦੀ ਜਿਹੜੀ ਇੰਟਰਸਟਿੰਗ ਆ। ਇੱਕ ਹੋਰ, ਇੱਕ ਲਾਸਟ ਚੀਜ਼, ਸਤੰਬਰ 2024 ਦੇ ਵਿੱਚ ਅਮਰੀਕਾ ਨੇ ਇੱਕ ਨਵਾਂ ਐਕਟ ਕੱਢਿਆ ਵਾ, ਉਹਨੂੰ ਕਿਹਾ ਜਾਂਦਾ ਬਾਇਓ ਸਿਕਿਉਰ ਐਕਟ। ਅਮਰੀਕਾ ਤੇ ਚਾਈਨਾ ਦਾ ਆਪਾਂ ਨੂੰ ਵੈਸੇ ਵੀ ਪਤਾ, ਪੂਰਾ ਸ਼ਰੀਕਾਂ ਵਾਲਾ ਉਹਨਾਂ ਦਾ ਕੰਮ ਹੈ। ਅਮਰੀਕਾ ਚਾਹੁੰਦਾ ਨਹੀਂ ਕਿ ਉਨੀ ਜ਼ਿਆਦਾ ਉਹਨਾਂ ਦੀ ਨਿਰਭਰਤਾ ਰਵੇ ਚਾਈਨਾ ਦੇ ਉੱਪਰ, ਇਸੇ ਕਰਕੇ ਉਹਨਾਂ ਨੇ ਬਾਇਓ ਸਿਕਿਉਰ ਐਕਟ ਕੱਢਿਆ ਸਤੰਬਰ 2024 ਦੇ ਵਿੱਚ। ਹੁਣ ਉਹਦੇ 'ਚ ਇਹ ਆ, ਜ਼ਿਆਦਾਤਰ ਪੂਰੀ ਦੁਨੀਆ ਨਿਰਭਰ ਕਰ ਰਹੀ ਹੈ ਚਾਈਨਾ ਦੇ ਉੱਪਰ, ਅਮਰੀਕਾ ਉਹਨੂੰ ਕੱਟ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾ। CDMO ਕੰਪਨੀਆਂ ਦੇ ਵਿੱਚ ਜਿਹੜੀਆਂ ਕੰਟਰੈਕਟ, ਮੈਂ ਤੁਹਾਨੂੰ ਹੁਣੇ ਜ਼ਿਕਰ ਕੀਤਾ CDMO ਦਾ, ਤਾਂ ਉਹ ਚਾਹੁੰਦੇ ਆ ਕਿ ਚਾਈਨਾ ਨੂੰ ਛੱਡ ਕੇ ਅਸੀਂ ਦੁਨੀਆ ਦੀਆਂ ਹੋਰ ਕੰਪਨੀਆਂ ਵੱਲ ਜਾ ਕੇ CDMO ਜਿਹੜੀਆਂ ਕਿਸੇ ਹੋਰ ਦੀਆਂ ਨੇ, ਉਹਨਾਂ ਨੂੰ ਕੰਟਰੈਕਟ ਦਈਏ। ਜੇ ਚਾਈਨਾ ਨਹੀਂ ਤਾਂ ਫਿਰ ਹੋਰ ਕੌਣ? ਇੰਡੀਆ। ਇੰਡੀਆ ਦੀਆਂ CDMO ਕੰਪਨੀਆਂ ਬਹੁਤ ਵੱਡੀਆਂ ਨੇ, ਬਹੁਤ ਰਿਪਿਊਟਡ ਨੇ ਪੂਰੀ ਦੁਨੀਆ 'ਚ। ਤਾਂ ਹੁਣ ਐਕਸਪੈਕਟ ਕੀਤਾ ਜਾ ਰਿਹਾ ਕਿ ਅਗਲੇ 5 ਸਾਲਾਂ ਦੇ ਵਿੱਚ ਜਿਹੜਾ ਆਰਡਰ ਹੈਗਾ, ਆਰਡਰ ਬੁੱਕ ਹੈਗੀ ਆ, ਉਹ ਇੰਡੀਆ ਦੀਆਂ CDMO ਕੰਪਨੀਆਂ ਦੇ ਲਈ ਬਹੁਤ ਜ਼ਿਆਦਾ ਵਧੂਗੀ। ਤੇ ਇਸ ਚੀਜ਼ ਨੂੰ ਦੇਖਦੇ ਹੋਏ ਜਿੰਨੀਆਂ ਵੀ ਇੰਡੀਆ ਦੀਆਂ CDMO ਕੰਪਨੀਆਂ ਨੇ, ਉਹਨਾਂ ਨੇ ਪਹਿਲਾਂ ਹੀ ਆਪਣੀ ਕਪੈਸਿਟੀ ਵਧਾਉਣੀ ਸ਼ੁਰੂ ਕਰਤੀ, ਕਿਉਂਕਿ ਉਹਨਾਂ ਨੂੰ ਪਤਾ ਹੁਣ ਉਹਨੂੰ ਆਰਡਰ ਮਿਲਣੇ ਆ ਜ਼ਿਆਦਾ ਵੱਡੇ, ਤਾਂ ਇਸ ਕਰਕੇ ਜ਼ਿਆਦਾ ਕਪੈਸਿਟੀ ਹੋਣੀ ਚਾਹੀਦੀ ਆ, ਜ਼ਿਆਦਾ EMPLOYEE ਹੋਣੇ ਚਾਹੀਦੇ ਆ, ਜ਼ਿਆਦਾ ਵੱਡੀਆਂ ਫੈਕਟਰੀਆਂ ਹੋਣੀਆਂ ਚਾਹੀਦੀਆਂ, ਜ਼ਿਆਦਾ ਮਸ਼ੀਨਾਂ, ਜ਼ਿਆਦਾ ਵੱਡਾ ਇਨਫਰਾਸਟ੍ਰਕਚਰ ਹੋਣਾ ਚਾਹੀਦਾ। ਤਾਂ ਉਹਨਾਂ ਨੇ ਪਹਿਲਾਂ ਹੀ ਇਹ ਕੰਮ ਸ਼ੁਰੂ ਕਰ ਲਿਆ। ਅਗਲੇ 5 ਸਾਲਾਂ 'ਚ ਮਿਲਣਗੇ ਬਹੁਤ ਸਾਰੇ ਆਰਡਰ ਤੇ 5 ਤੋਂ 10 ਸਾਲਾਂ ਦੇ ਵਿੱਚ ਵਿੱਚ ਇਹ ਆਰਡਰ ਐਗਜ਼ੀਕਿਊਟ ਵੀ ਹੋਣਗੇ। ਤਾਂ ਹੁਣ ਆਪਾਂ ਉਹਨਾਂ ਕੰਪਨੀਆਂ ਦੀ ਗੱਲ ਕਰ ਲੈਂਦੇ ਆ ਜਿਹੜੀਆਂ CDMO ਮਤਲਬ ਇੰਡਸਟਰੀ ਦੇ ਵਿੱਚ ਹੈਗੀ ਆ ਇੰਡੀਆ ਦੀਆਂ। ਉਹਨਾਂ ਦੇ ਵਿੱਚ ਹੈਗੀ ਇੱਕ ਤਾਂ ਗਲੈਨਮਾਰਕ, GLENMARK, Glenmark. ਦੂਸਰੀ ਕੰਪਨੀ ਹੈਗੀ ਆ ਵਿੰਡਲੈਸ, WIND wind LAS, Windlas. ਤੀਸਰੀ ਕੰਪਨੀ ਹੈਗੀ ਆ ਹਾਈਕਲ, HIKAL, ਹਾਈਕਲ। ਫਿਰ ਡਿਵਿਸ ਲੈਬ। ਡਿਵਿਸ ਲੈਬ ਦੇਖੋ ਆ ਦੁਬਾਰਾ ਨਾਮ ਆ ਗਿਆ ਫਿਰ। ਡਿਵਿਸ ਲੈਬ ਇੱਕ ਬਹੁਤ ਵੱਡੀ ਕੰਪਨੀ ਹੈ, DIVIS। ਉਸ ਤੋਂ ਬਾਅਦ ਆ ਗਈ ਸੁਵੇਨ ਫਾਰਮਾ। ਤੇ ਦੇਖੋ, ਸੁਵੇਨ ਫਾਰਮਾ ਉਧਰ ਵੀ ਆਈ ਸੀਗੀ NCE ਦੇ ਵਿੱਚ, ਮੈਂ ਹੁਣੇ ਨਾਮ ਲਿਆ ਸੀ ਸੁਵੇਨ ਫਾਰਮਾ ਦਾ, ਜਿਹੜੀਆਂ ਨਵੇਂ ਕੈਮੀਕਲ ਬਣਾਉਂਦੀਆਂ ਨੇ, ਪਰ ਉਹ CDMO ਚ ਵੀ ਨੇ। ਇੰਡੀਆ ਦੀਆਂ ਕੁਝ ਕੰਪਨੀਆਂ ਨੇ ਜਿਹੜੀਆਂ ਇੱਕ ਫੀਲਡ 'ਚ ਨਹੀਂ, ਕਾਫੀ ਸਾਰਿਆਂ 'ਚ ਆ, ਤਾਂ ਉਹਨਾਂ 'ਚ ਸੁਵੇਨ ਫਾਰਮਾ ਵੀ ਹੈਗੀ ਆ, SUVEN ਕਰਕੇ। ਅਗਲੀ ਕੰਪਨੀ ਜਿਹੜੀ CDMO ਦੀ ਇੱਕ ਬਹੁਤ ਵੱਡੀ ਕੰਪਨੀ ਆ, ਉਹ ਹੈਗੀ ਆ ਸਿੰਜੀਨ, SYNGENE, ਸਿੰਜੀਨ ਫਾਰਮਾ। ਉਸ ਤੋਂ ਬਾਅਦ ਨਿਊਲੈਂਡ ਫਾਰਮਾ, NEULAND, Newland. ਇੱਥੇ ਨਿਊ W ਵਾਲਾ ਨਹੀਂ ਹੈਗਾ, U ਵਾਲਾ। ਅਗਲੀ ਕੰਪਨੀ ਹੈਗੀ ਆ ਪੀਰਾਮਲ ਫਾਰਮਾ। ਪਿੱਛੇ ਜੇ ਇਹਨਾਂ ਦਾ IPO ਆਇਆ ਤੇ ਹੁਣੇ ਹੀ ਇਹ ਮਤਲਬ ਮੇਰੇ ਖਿਆਲ ਸ਼ਾਇਦ ਡਬਲ ਤਾਂ ਹੋ ਹੀ ਚੁੱਕਿਆ ਉਸ ਤੋਂ ਬਾਅਦ। PIRA Pira, MAL, Piramal pharma.
ਅਗਲੀ ਆਰਤੀ ਫਾਰਮਾ। ਆਰਤੀ ਦਾ ਆਪਾਂ ਪਹਿਲਾਂ ਵੀ ਇੱਕ ਵਾਰ ਹੁਣੇ ਜ਼ਿਕਰ ਕੀਤਾ, ਜਦੋਂ ਮੈਂ ਤੁਹਾਨੂੰ ਕਿਹਾ ਸੀ ਇਹਨਾਂ ਦਾ ਕੋਈ ਇੱਕ API ਆ ਜਿਹੜਾ $6000 ਪਰ ਕਿਲੋ ਤੇ ਵਿਕਦਾ। ਇੱਕ ਤਾਂ ਉਹਨਾਂ ਨੂੰ ਉਧਰ ਬੈਨੀਫਿਟ ਆ, ਦੂਸਰਾ ਜਿਹੜਾ ਇਹ ਨਵੀਂ ਡਿਵੈਲਪਮੈਂਟ ਹੋ ਰਹੀ ਆ ਹੁਣ ਬਾਇਓਸਿਕਿਉਰ ਐਕਟ ਕਰਕੇ, ਤਾਂ ਉੱਥੇ ਆਰਤੀ ਫਾਰਮਾ ਨੂੰ ਫਾਇਦਾ। AARTI, ਆਰਤੀ ਫਾਰਮਾ। ਤਾਂ ਆਰਤੀ ਫਾਰਮਾ ਦਾ ਨਾਮ ਦੋ ਤਿੰਨ ਵਾਰੀ ਆ ਗਿਆ, ਸੁਵੇਨ ਦਾ ਨਾਮ ਦੋ ਤਿੰਨ ਵਾਰ ਆ ਗਿਆ, ਡਿਵਿਸ ਦਾ ਨਾਮ ਦੋ ਤਿੰਨ ਵਾਰ ਆ ਗਿਆ। ਅੱਜ ਦਾ ਇਹ ਸੀਗਾ ਜੀ ਆਪਣਾ ਵੀਡੀਓ, ਇੰਨੀ ਕੁ ਸੀਗੀ ਇਹ ਜਾਣਕਾਰੀ। ਨਾਮ ਮੈਂ ਸਪੈਲਿੰਗ ਬੋਲਤੇ ਤੇ ਦੇਸੀ ਜਿਹਾ ਮਤਲਬ ਜਟਕਾ ਜਿਹੀ ਕਲਾਸ ਹੈਗੀ ਆ ਮੇਰੀ, ਕਿਉਂਕਿ ਮੇਰੇ ਕੋਲੇ ਕੋਈ ਉਹ ਟੈਕਨੀਕਲ ਚੀਜ਼ਾਂ ਨਹੀਂ ਹੈਗੀਆਂ ਕਿ ਮੈਂ ਤੁਹਾਨੂੰ ਉਵੇਂ ਉਵੇਂ ਕੁਝ ਕਰਕੇ ਫੋਟੋਆਂ ਲਾ ਕੇ ਦਿਖਾ ਦੇਵਾਂ। ਤੇ ਬਾਕੀ ਕਮੈਂਟਸ ਦੇ ਵਿੱਚ ਜਦੋਂ ਇਹ ਵੀਡੀਓ ਪ੍ਰੀਮੀਅਰ ਹੁੰਦਾ ਵਾ ਤਾਂ ਕੁਝ ਘੰਟਿਆਂ ਤੱਕ ਜੋ ਮੈਨੂੰ ਜਦੋਂ ਟਾਈਮ ਮਿਲਿਆ ਤਾਂ ਮੈਂ ਕਮੈਂਟ ਵੀ ਕਰ ਦੂੰਗਾ। ਕਮੈਂਟ ਦੇ ਵਿੱਚ ਇਹਨਾਂ ਸਾਰੀਆਂ ਕੰਪਨੀਆਂ ਦੇ ਉੱਥੇ ਵੀ ਨਾਮ ਦੁਬਾਰਾ ਲਿਖ ਦੂੰਗਾ। ਪਰ ਇਹ ਗਲਤੀ ਕਦੇ ਨਾ ਕਰਿਓ ਕਿ ਸਿਰਫ ਉੱਥੋਂ ਨਾਮ ਪੜ੍ਹ ਲਿਓ ਤੇ ਉਹਨੂੰ ਖਰੀਦ ਲਿਓ। ਦੋ ਕਾਰਨ ਨੇ। ਪਹਿਲਾ ਤਾਂ ਇਸ ਤਰ੍ਹਾਂ ਹੀ ਕਿਸੇ ਨੂੰ ਖਰੀਦਣਾ, ਮੈਂ ਤੁਹਾਨੂੰ ਖਰੀਦਣ ਲਈ ਨਹੀਂ ਕਹਿ ਰਿਹਾ, ਸਿਰਫ ਜਾਣਕਾਰੀ ਦੇ ਰਿਹਾ। ਦੂਸਰੀ ਚੀਜ਼ ਇਹ ਆ, ਅੰਦਰ ਵੀਡੀਓ ਦੇ ਵਿੱਚ ਕੀ ਪਤਾ ਮੈਂ ਕੀ ਗੱਲ ਕੀਤੀ ਆ ਕਿਸੇ ਕੰਪਨੀ ਦੀ, ਤਾਂ ਸਿਰਫ ਬਾਹਰੋਂ ਪੜ੍ਹ ਕੇ ਤੇ ਉਹਨੂੰ ਖਰੀਦ ਲੈਣਾ, ਉਹ ਵੈਸੇ ਹੀ ਬਹੁਤ ਜ਼ਿਆਦਾ ਗਲਤ ਹੋ ਜਾਣਾ ਕੰਮ। ਪਹਿਲਾਂ ਅੰਦਰ ਦੇਖ ਲਓ ਕਿ ਉਸ ਕੰਪਨੀ ਦੇ ਬਾਰੇ ਚ ਗੱਲਬਾਤ ਕੀ ਹੋਈ ਆ। ਤਾਂ ਇਹ ਸੀਗਾ ਜੀ ਆਪਣਾ ਅੱਜ ਦਾ ਵੀਡੀਓ, ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਕੋਈ ਬੈਨੀਫਿਟ ਇਹਦੇ ਨਾਲ ਜ਼ਰੂਰ ਹੋਊਗਾ ਇੰਨੇ ਕੁ ਦੇ ਨਾਲ। ਤੇ ਇੱਥੇ ਹੀ ਹੁਣ ਮੈਂ ਵੀਡੀਓ ਬੰਦ ਕਰਦਾ ਜੀ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕੰਪਨੀ ਦੇ ਨਾਲ।